ਇੱਕ ਪਿਤਾ ਦੀ ਵਰਦੀ, ਇੱਕ ਅਧਿਕਾਰੀ ਦੀ ਜ਼ਿੰਮੇਵਾਰੀ ਤੇ ਘਰ ਦੇ ਵਿੱਚ ਪਿਆ ਅੰਦਰ ਹਥਿਆਰ, ਜਦੋਂ ਇਹ ਤਿੰਨੋਂ ਇਕੱਠੇ ਆਉਂਦੇ ਨੇ ਤਾਂ ਬਹੁਤ ਸਾਰੇ ਵੱਡੇ ਸਵਾਲ ਖੜ੍ਹੇ ਹੋ ਜਾਂਦੇ ਨੇ। ਪਰ ਇੱਕ ਵੱਡਾ ਸਵਾਲ ਇਹ ਵੀ ਖੜ੍ਹਾ ਹੋ ਜਾਂਦਾ ਹੈ, ਜੋ ਸਭ ਤੋਂ ਜ਼ਿਆਦਾ ਅਹਿਮ ਹੈ, ਕਿ ਜੇਕਰ ਘਰ ਦੇ ਵਿੱਚ ਪਿਆ ਹਥਿਆਰ ਜਿਹੜਾ ਹੈ ਉਹ ਘਰ ਦੇ ਕਿਸੇ ਮੈਂਬਰ ਦੇ ਵੱਲੋਂ ਜਾਂ ਲਾਪਰਵਾਹੀ ਕਰਕੇ ਜਾਂ ਕਿਸੇ ਵੀ ਨਾਬਾਲਿਗ ਮੈਂਬਰ ਦੇ ਵੱਲੋਂ ਵਰਤ ਲਈ ਜਾਂਦੀ ਹੈ, ਵੱਡੀ ਘਟਨਾ ਵਾਪਰ ਜਾਂਦੀ ਹੈ ਉਹਨਾਂ ਦੇ ਹੱਥੋਂ, ਤਾਂ ਫਿਰ ਕੀ ਹਥਿਆਰ ਦਾ ਮਾਲਕ ਜਿਹੜਾ ਆ ਉਹ ਕਾਨੂੰਨੀ ਘੇਰੇ ਦੇ ਵਿੱਚ ਆਉਂਦਾ ਹੈ ਜਾਂ ਫਿਰ ਨਹੀਂ? ਤਰਨ ਤਾਰਨ ਦਾ ਮਾਮਲਾ ਤੁਸੀਂ ਦੇਖਿਆ ਹੀ ਹੋਣਾ ਆ, ਜੋ ਇਸ ਵਕਤ ਪੂਰੀ ਤਰ੍ਹਾਂ ਸਰਗਰਮ ਹੋਇਆ ਪਿਆ ਤੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅੱਜ ਇਸੇ ਮੁੱਦੇ ਤੇ ਵਿਸਤਾਰ ਨਾਲ ਗੱਲ ਕਰਾਂਗੇ। ਕੱਲ੍ਹ ਵੀ ਅਸੀਂ ਚਰਚਾ ਕੀਤੀ ਸੀ, ਇਸ ਖਬਰ ਨੂੰ ਲੈ ਕੇ ਮੈਂ ਜ਼ਿਕਰ ਕੀਤਾ ਸੀ ਤੇ ਤੁਸੀਂ ਉਸ ਦੇ ਉੱਪਰ ਆਪਣੇ ਵਿਚਾਰ ਵੀ ਸਾਂਝੇ ਕੀਤੇ। ਤਾਂ ਕਈਆਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁੰਡੇ ਪੱਖ ਦੀ ਕੋਈ ਗੱਲ ਨਹੀਂ ਕੀਤੀ ਜਾ ਰਹੀ, ਸਿਰਫ ਕੁੜੀ ਪੱਖ ਹੀ ਦੇਖਿਆ ਜਾ ਰਿਹਾ ਕਿ ਕੁੜੀ ਦੇ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਤਾਂ ਬਹੁਤ ਸਾਰੀਆਂ ਗੱਲਾਂ ਨੇ ਜੋ Off ਕੈਮਰਾ ਬਾਹਰ ਆ ਰਹੀਆਂ ਨੇ, ਔਨ ਕੈਮਰਾ ਨਹੀਂ ਆ ਸਕੀਆਂ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਜੋ ਵੀ ਸਾਡੇ ਕੋਲ ਜਾਣਕਾਰੀ ਆ ਰਹੀ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਤੁਹਾਡੇ ਸਾਰੇ ਜਿਹੜੇ ਵੀ ਦਰਸ਼ਕ ਨੇ S M Z News ਨੂੰ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿਨ੍ਹਾਂ ਨੇ S M Z News ਦੇ Facebook ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲੈਣ, S M Z News YouTube ਤੇ ਸਬਸਕ੍ਰਾਈਬ ਕਰ ਲੈਣ, ਤਾਂ ਕਿ ਉਹਨਾਂ ਨੂੰ ਹਰ ਚੀਜ਼ ਦੀ ਅਪਡੇਟ ਜਿਹੜੀ ਹੈ ਨਾਲ ਦੇ ਨਾਲ ਮਿਲਦੀ ਰਹੇ। ਗੱਲ ਕਰਦੇ ਹੁਣ ਤਰਨ ਤਾਰਨ ਮਾਮਲੇ ਦੀ। ਤਰਨ ਤਾਰਨ ਮਾਮਲਾ ਅਜਿਹਾ ਸੀ ਕਿ ਇੱਕ ਮੁੰਡਾ ਸਿੱਧਾ ਆਪਣੇ ਘਰੋਂ ਹਥਿਆਰ ਚੁੱਕਦਾ ਆ, ਕਾਲਜ ਦੇ ਵਿੱਚ ਜਾਂਦਾ ਆ ਤੇ ਮੱਥੇ ਤੇ ਕੁੜੀ ਦੇ ਗੋਲੀ ਮਾਰ ਦਿੰਦਾ ਆ ਤੇ ਆਪਣੀ ਜ਼ਿੰਦਗੀ ਵੀ ਖਤਮ ਕਰ ਲੈਂਦਾ। ਹੁਣ ਸਵਾਲ ਇਹ ਉੱਠ ਜਾਂਦਾ ਆ ਕਿ ਠੀਕ ਹੈ, ਮਾਮਲਾ ਜੋ ਵੀ ਵਾਪਰਿਆ, ਕਹਾਣੀ ਕੀ ਸੀ ਇਸ ਦੇ ਪਿੱਛੇ, ਉਸ ਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ, ਅੱਗੋਂ ਹੋਰ ਕੀ ਕੁਝ ਹੋਇਆ ਉਹ ਵੀ ਡਿਸਕਸ ਕਰਾਂਗੇ। ਲੇਕਿਨ ਜਿਹੜਾ ਵੱਡਾ ਸਵਾਲ ਹੈ ਜੋ ਹੁਣ ਚਰਚਾ ਦੇ ਵਿੱਚ ਇਹ ਆ ਰਿਹਾ ਕਿ ਉਹ ਜਿਹੜੀ ਰਿਵਾਲਵਰ ਸੀਗੀ, ਜਿਹੜਾ ਹਥਿਆਰ ਮੁੰਡੇ ਨੇ ਚੱਕਿਆ ਸੀ, ਉਹ ਉਹਦੇ ਪਿਤਾ ਦੀ ਸੀ। ਉਹ ਛੁੱਟੀਆਂ ਕੱਟਣ ਆਏ ਹੋਏ ਸੀਗੇ ਆਪਣੇ ਘਰ ਦੇ ਵਿੱਚ, ਕਿਉਂਕਿ ਉਹ ਫੌਜੀ ਸੀਗੇ, ਤਾਂ ਉਸ ਹਥਿਆਰ ਦਾ ਮੁੰਡੇ ਵੱਲੋਂ ਇਸਤੇਮਾਲ ਕਰ ਲਿੱਤਾ ਗਿਆ। ਤਾਂ ਜਿਵੇਂ ਕਿ ਹੁਣ ਮੈਂ ਗੱਲ ਕੀਤੀ ਸੀ ਕਿ ਉਸ ਹਥਿਆਰ ਨੂੰ ਘਰ ਦਾ ਕੋਈ ਵੀ ਮੈਂਬਰ ਇਸਤੇਮਾਲ ਕਰ ਸਕਦਾ ਹੈ ਜਾਂ ਵੱਡੀ ਘਟਨਾ ਵਾਪਰ ਜਾਂਦੀ ਹੈ ਤਾਂ ਜ਼ਿੰਮੇਵਾਰ ਕੌਣ ਹੁੰਦਾ ਹੈ, ਇਹ ਸਵਾਲ ਜਿਹੜਾ ਖੜ੍ਹਾ ਹੋ ਗਿਆ। ਤਾਂ ਕਾਨੂੰਨ ਦੇ ਮੁਤਾਬਕ ਕਈ ਕੰਡੀਸ਼ਨ ਦੇ ਵਿੱਚ ਅਧਿਕਾਰੀਆਂ ਨੂੰ ਹਥਿਆਰ ਘਰ ਦੇ ਵਿੱਚ ਰੱਖਣ ਦੀ ਆਗਿਆ ਨਹੀਂ ਹੁੰਦੀ ਹੈ, ਪਰ ਕੁਝ ਅਜਿਹੀਆਂ ਕੰਡੀਸ਼ਨਾਂ ਹੁੰਦੀਆਂ ਨੇ, ਖਾਸ ਕਰਕੇ ਜਿਵੇਂ ਨਿੱਜੀ ਸੁਰੱਖਿਆ ਜਾਂ ਹੋਰ ਕਈ ਕਾਰਨ ਹੋ ਸਕਦੇ ਨੇ, ਜਿਸ ਕਰਕੇ ਉਹ ਹਥਿਆਰ ਆਪਣੇ ਘਰ ਦੇ ਵਿੱਚ ਰੱਖ ਸਕਦੇ ਨੇ, ਪਰ ਪੂਰੀ ਜ਼ਿੰਮੇਵਾਰੀ ਦੇ ਨਾਲ। ਇਹ ਸਵਾਲ ਜਿਹੜੇ ਨੇ ਉਹ ਹਰ ਇੱਕ ਦੇ ਵੱਲੋਂ ਜਿਹੜੇ ਨੇ ਪੁੱਛੇ ਜਾ ਰਹੇ ਨੇ। ਤਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਆਖਿਰ ਹੁਣ ਤੱਕ ਹੋਇਆ ਕੀ ਹੈ, ਇਸ ਕੇਸ ਦੇ ਵਿੱਚ ਨਵਾਂ ਟਵਿਸਟ ਕੀ ਆ ਰਿਹਾ। ਥੋੜ੍ਹੀ ਦੇਰ ਤੱਕ ਤਾਂ ਪਹਿਲਾਂ ਉਦੋਂ ਤੱਕ ਜਦੋਂ ਤੱਕ ਕਿ ਮੁੰਡੇ ਦੀ ਖਬਰ ਨਹੀਂ ਸੀ ਆਈ, ਕਿਉਂਕਿ ਉਹ ਹਸਪੀਟਲ ਦੇ ਵਿੱਚ ਸੀ, ਉਹ ਐਡਮਿਟ ਸੀ, ਉਸ ਦੇ ਬਚਣ ਦੇ ਚਾਂਸਸ ਜਿਹੜੇ ਸੀ ਉਹ ਦੱਸੇ ਜਾ ਰਹੇ ਸੀਗੇ, ਪਰ ਲੜਕੀ ਦੀ ਮੌਤ ਮੌਕੇ ਤੇ ਹੋ ਗਈ ਸੀ। ਪਰਿਵਾਰ ਵਾਲਿਆਂ ਨੇ ਵੀ ਦੱਸਿਆ ਕਿ ਸਾਨੂੰ ਸੱਦਿਆ ਗਿਆ ਸੀ ਕਾਲਜ ਦੇ ਵੱਲੋਂ ਵੀ ਤੁਹਾਡੀ ਕੁੜੀ ਜਿਹੜੀ ਉਹ ਸੀਰੀਅਸ ਕੰਡੀਸ਼ਨ 'ਚ ਹੈਗੀ ਹੈ, ਪਰ ਦੇਖਿਆ ਤਾਂ ਮੌਕੇ ਤੇ ਉਸਦੀ ਮੌਤ ਹੋ ਚੁੱਕੀ ਸੀ।
ਹੁਣ ਕਹਾਣੀ ਦੀ ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਵੱਲੋਂ ਇਹ ਗੱਲਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਆਪਣੇ ਵਿਚਾਰਾਂ ਦੇ ਵਿੱਚ ਕਿ ਕੁੜੀ ਤੇ ਇਸ ਮੁੰਡੇ ਦਾ ਜਿਹੜਾ ਮੈਟਰ ਸੀਗਾ, ਦੋਹਾਂ ਨੂੰ ਵਧੀਆ ਤਰੀਕੇ ਨਾਲ ਪਤਾ ਸੀ, ਘਰਦਿਆਂ ਨੂੰ ਵੀ ਪਤਾ ਸੀ, ਉਹਨਾਂ ਦੀ ਕੁੜੀਆਂ ਦੀ ਸਹੇਲੀਆਂ ਨੂੰ ਪਤਾ ਸੀ, ਕੁੜੀਆਂ ਦੀ ਭੈਣਾਂ ਨੂੰ ਵੀ ਪਤਾ ਸੀ, ਪਰ ਫਿਰ ਵੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤੀ, ਕੋਈ ਗੱਲਬਾਤ ਨਹੀਂ ਕੀਤੀ। ਤਾਂ ਫਿਰ ਮੁੰਡਾ ਕੋਈ ਸਿਰਫਿਰਾ ਨਹੀਂ ਸੀ, ਕੋਈ ਇਸ ਤਰ੍ਹਾਂ ਪਾਗਲ ਨਹੀਂ ਸੀ ਕਿ ਆਊਗਾ ਤੇ ਸਿੱਧਾ ਮੱਥੇ ਤੇ ਗੋਲੀ ਮਾਰ ਦੇਗਾ। ਤਾਂ ਅਜਿਹੇ ਕਈ ਲੋਕਾਂ ਦੇ ਵਿਚਾਰ ਨੇ। ਪਰ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਹੁਣ ਡਿਸਕਸ ਕਰਦੀ ਪਈ ਹਾਂ, ਇਹਨਾਂ ਬਾਰੇ ਵੀ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਜ਼ਰੂਰ ਸਾਂਝੇ ਕਰਨਾ ਵੀ ਕੀ ਹੋਣਾ ਚਾਹੀਦਾ ਆ। ਪਰ ਜੇਕਰ ਮੁੰਡੇ ਦੀ ਗੱਲ ਕਰੀਏ ਤਾਂ ਮੁੰਡੇ ਨੇ ਵੀ ਇਸ ਜ਼ਿੰਦਗੀ ਤੋਂ, ਦੁਨੀਆ ਤੋਂ ਅਲਵਿਦਾ ਕਹਿ ਦਿੱਤਾ ਹੈ। ਅੱਜ ਸਵੇਰੇ ਉਸ ਦਾ ਵੀ ਮੌਤ ਹੋ ਚੁੱਕੀ ਹੈ। ਤੇ ਲੜਕੀ ਜਿੱਥੇ ਸੰਸਕਾਰ ਨਹੀਂ ਕਰਨਾ ਚਾਹ ਰਹੇ ਸੀਗੇ ਲੜਕੀ ਦੇ ਪੇਕੇ ਪਰਿਵਾਰ, ਉਹਨਾਂ ਨੇ ਆਪਣੀ ਲੜਕੀ ਦਾ ਵੀ ਸੰਸਕਾਰ ਕਰ ਦਿੱਤਾ ਹੈ। ਇਹ ਜਿਹੜੀਆਂ ਅਪਡੇਟਸ ਹੈਗੀਆਂ ਨੇ। ਪਰ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਪਿੱਛੇ ਕੀ ਕੀ ਹੋਇਆ, ਕਿਹਨਾਂ ਕਿਹਨਾਂ ਤੇ ਸਵਾਲ ਉੱਠੇ, ਕਾਲਜ ਤੇ ਵੀ ਸਵਾਲ ਉੱਠੇ ਨੇ, ਉਸ ਕਾਲਜ ਦੇ ਜਿਹੜੇ ਕੁਝ ਸਟੂਡੈਂਟ ਸੀਗੇ, ਜਿਹੜੇ ਲੜਕੇ ਤੇ ਉਸ ਲੜਕੀ ਦੇ ਜਿਹੜੇ ਮਿੱਤਰ ਦੋਸਤ ਯਾਰ ਸੀਗੇ, ਉਹਨਾਂ ਤੇ ਵੀ ਜਿਹੜੇ ਸਵਾਲ ਉੱਠ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹੜੇ ਕਿਹੜੇ ਹਵਾਲੇ ਦਿੱਤੇ ਗਏ ਨੇ, ਇਹ ਸਾਰੀਆਂ ਗੱਲਾਂ ਵੀ ਇੰਪੋਰਟੈਂਟ ਨੇ। ਤਾਂ ਪੂਰੀ ਖਬਰ ਜਿਹੜੀ ਉਹ ਤੁਸੀਂ ਦੇਖ ਕੇ ਜਾਈਓ, ਤਾਂ ਆਪਣੇ ਵਿਚਾਰ ਜਿਹੜੇ ਨੇ ਉਹ ਨਾਲ ਨਾਲ ਜ਼ਰੂਰ ਸਾਂਝੇ ਕਰਦੇ ਰਹੀਓ। ਲੜਕਾ ਜੋ ਪ੍ਰਿੰਸ ਰਾਜ, ਜੋ ਗੰਭੀਰ ਜ਼ਖਮੀ ਸੀ ਹਸਪਤਾਲ ਦੇ ਵਿਚਕਾਰ, ਫਿਲਹਾਲ ਉਸਨੇ ਵੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਹੈ। ਲੜਕੀ ਦੇ ਪਰਿਵਾਰ ਵਾਲਿਆਂ ਨੇ ਵੀ ਆਪਣੀ ਲੜਕੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਜੇਕਰ ਉਹਦੀ ਪਿਛਲੀ ਹਿਸਟਰੀ ਦੀ ਗੱਲ ਕਰੀਏ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਲੜਕੇ ਪਰਿਵਾਰ ਦੇ ਵੱਲੋਂ ਕੋਈ ਵੀ ਬਿਆਨ ਜਿਹੜਾ ਹਜੇ ਤੱਕ ਨਹੀਂ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਇੱਕ ਵੀ ਪਰਿਵਾਰ ਕੋਈ ਅੱਗੇ ਨਹੀਂ ਆਇਆ ਹੈ, ਨਾ ਹੀ ਉਸਦੇ ਲੜਕੇ ਦੇ ਕੋਈ ਮਿੱਤਰ ਯਾਰ ਦੋਸਤ ਦੇ ਵੱਲੋਂ ਕੋਈ ਗੱਲਬਾਤ ਸਾਂਝੀ ਕੀਤੀ ਗਈ ਜਾਂ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਹਜੇ ਤੱਕ ਕੋਈ ਵੀ ਅਧਿਕਾਰਿਕ ਲੜਕੇ ਵੱਲੋਂ, ਲੜਕੇ ਪੱਖ ਤੋਂ ਕਿਸੇ ਨੇ ਵੀ ਕੋਈ ਅਜਿਹੀ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ। ਪੂਰੀ ਘਟਨਾ ਦੇ ਪਿੱਛੇ ਦੋ ਵੱਖ-ਵੱਖ ਐਂਗਲ ਜਿਹੜੇ ਸੀ ਉਹ ਦੇਖੇ ਜਾ ਰਹੇ ਸੀਗੇ। ਮ੍ਰਿਤਕ ਲੜਕੀ ਸੰਦੀਪ ਕੌਰ ਦੇ ਪਰਿਵਾਰ ਦਾ ਇਲਜ਼ਾਮ ਸੀ ਕਿ ਮੁਲਜ਼ਮ ਲੜਕਾ ਉਹਨਾਂ ਦੀ ਧੀ ਨੂੰ ਇੱਕ ਤਰਫਾ ਪਿਆਰ ਕਰਦਾ ਸੀ, ਉਸਨੇ ਤੇ ਤੰਗ ਪਰੇਸ਼ਾਨ ਵੀ ਕਰਦਾ ਸੀ। ਜਦਕਿ ਇਸ ਮਾਮਲੇ 'ਚ ਗੁਪਤ ਸੂਤਰਾਂ ਦੇ ਹਵਾਲੇ ਤੋਂ ਜੋ ਖਬਰਾਂ ਆਈਆਂ ਸੀ ਕਿ ਪ੍ਰਿੰਸ ਰਾਜ ਲੜਕੀ ਸੰਦੀਪ ਕੌਰ ਦਾ ਖਰਚਾ ਵੀ ਚੁੱਕਦਾ ਸੀ, ਹੋਰ ਵੀ ਕਈ ਕੰਮ ਕਰਦਾ ਸੀ, ਪਰ ਜਦੋਂ ਲੜਕੀ ਦੀ ਮੰਗਣੀ ਹੋ ਗਈ ਕਿਤੇ ਹੋਰ ਤਾਂ ਉਹ ਗੁੱਸੇ ਦੇ ਵਿੱਚ ਆ ਗਿਆ, ਤਾਂ ਉਸਨੇ ਕਦਮ ਚੁੱਕ ਲਿਆ। ਤਾਂ ਜ਼ਾਹਿਰ ਹੈ ਇਹ ਗੱਲ ਕਿ ਜੇਕਰ ਕੋਈ ਲੜਕਾ ਕਿਸੇ ਲੜਕੀ ਦਾ ਖਰਚਾ ਚੁੱਕ ਰਿਹਾ ਹੈ, ਜੇਕਰ ਉਹਨੇ ਜ਼ਿੰਦਗੀ ਬਸਾਉਣ ਦੀ ਗੱਲ ਕੀਤੀ ਹੈ, ਪਰ ਅਚਾਨਕ ਕੋਈ ਧੋਖਾ ਕਰ ਜਾਵੇ ਤਾਂ ਗੁੱਸਾ ਹੋਣਾ ਜਾਇਜ਼ ਹੈ, ਪਰ ਇਹ ਹੱਕ ਤਾਂ ਕਿਸੇ ਨੂੰ ਨਹੀਂ ਹੁੰਦਾ ਕਿ ਕੋਈ ਕਿਸੇ ਦੀ ਜਾਨ ਲੈ ਲਵੇ। ਅਜਿਹਾ ਲੋਕੀ ਕਹਿ ਵੀ ਰਹੇ ਨੇ। ਤਾਂ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਨੇ ਨਾਲ ਨਾਲ ਜ਼ਰੂਰ ਕਮੈਂਟ ਵਿੱਚ ਦੱਸਦੇ ਰਹੀਓ ਕਿ ਮੁੰਡੇ ਨੇ ਜਿਹੜਾ ਫੈਸਲਾ ਲਿਆ ਉਹ ਗਲਤ ਸੀ ਕਿ ਸਹੀ ਸੀ। ਹਾਲਾਂਕਿ ਠੀਕ ਹੈ ਕਿ ਜੇਕਰ ਅਜਿਹਾ ਕੋਈ ਮੈਟਰ ਸੀ ਤੇ ਜੇ ਲੜਕੀ ਨੇ ਚੁੱਪ ਚਪੀਤੇ ਮੰਗਣੀ ਕਰ ਲਈ, ਉਹਦਾ ਪਰਿਵਾਰ ਵਾਲਿਆਂ ਨੇ ਕਰਵਾਤੀ, ਤਾਂ ਉਹ ਜ਼ਰੂਰ ਗਲਤ ਹੈ। ਮ੍ਰਿਤਕ ਲੜਕੀ ਸੰਦੀਪ ਕੌਰ ਦੀ ਭੈਣ ਮਨਪ੍ਰੀਤ ਕੌਰ ਨੇ ਪੁਲਿਸ ਤੇ ਮੀਡੀਆ ਨੂੰ ਇਹੀ ਗੱਲ ਦੱਸਿਆ ਕਿ ਪ੍ਰਿੰਸ ਰਾਜ ਤੇ ਇੱਕ ਤਰਫਾ ਪਿਆਰ ਦਾ ਪਾਗਲਪਨ ਸਵਾਰ ਸੀ ਤੇ ਉਹ ਸੰਦੀਪ ਕੌਰ ਨੂੰ ਤੰਗ ਪਰੇਸ਼ਾਨ ਕਰਦਾ ਸੀ। ਉਹ ਅਕਸਰ ਉਹਨਾਂ ਦੇ ਘਰ ਦੇ ਨੇੜੇ ਚੱਕਰ ਵੀ ਮਾਰਦਾ ਰਹਿੰਦਾ ਸੀ ਤੇ ਸੰਦੀਪ ਕੌਰ ਨੂੰ ਇਹ ਸਾਰੀਆਂ ਚੀਜ਼ਾਂ ਪਸੰਦ ਨਹੀਂ ਸੀ, ਉਹ ਮਨਾ ਕਰਦੀ ਰਹੀ। ਤਾਂ ਮੁੰਡਾ ਜਿਹੜਾ ਸੀ ਉਹ ਸਿਰਫਰਾ ਸੀਗਾ, ਤਾਂ ਉਸਨੇ ਸਿੱਧਾ ਅਜਿਹਾ ਕਦਮ ਜਿਹੜਾ ਖੌਫਨਾਕ ਕਦਮ ਚੁੱਕ ਲਿਆ।
ਇਸ ਪੂਰੇ ਮਾਮਲੇ ਦੇ ਵਿੱਚ ਅ, ਸਕੂਲ ਪ੍ਰਸ਼ਾਸਨ ਵੀ ਜਿਹੜਾ ਆ ਉਹ ਸਵਾਲਾਂ ਦੇ ਘੇਰੇ ਵਿੱਚ ਖੜਾ ਆ, ਕਿਉਂਕਿ ਪੇਰੈਂਟਸ ਦੇ ਵੱਲੋਂ, ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਆਖਿਰ ਸਕੂਲ ਦੇ ਅੰਦਰ ਕੋਈ ਵੀ ਸਟੂਡੈਂਟ ਇਸ ਤਰ੍ਹਾਂ ਹਥਿਆਰ ਲੈ ਕੇ ਅ, ਕਿਵੇਂ ਵੜ ਸਕਦਾ ਹੈ। ਇਹ ਸਵਾਲ ਜਿਹੜੇ ਨੇ ਖੜੇ ਹੋ ਗਏ ਨੇ। ਕਾਲਜ ਦੀ ਸੁਰੱਖਿਆ ਤੇ ਕਈ ਸਾਰੇ ਗੰਭੀਰ ਸਵਾਲ ਉੱਠੇ ਨੇ। ਪੀੜਤ ਪਰਿਵਾਰ ਨੇ ਸਵਾਲ ਚੁੱਕਿਆ ਕਿ ਕੋਈ ਵਿਦਿਆਰਥੀ ਪਿਸਤੌਲ ਲੈ ਕੇ ਕਲਾਸਰੂਮ ਤੱਕ ਪਹੁੰਚਦਾ ਕਿਵੇਂ ਹੈ, ਜਾਂਚ ਪਰਤ ਪੂਰੀ ਹੋਣੀ ਚਾਹੀਦੀ ਹੈ। ਕੱਲ੍ਹ ਅੱਜ ਆ ਮਾਮਲਾ ਹੋਇਆ, ਅੱਜ ਆ ਘਟਨਾ ਵਾਪਰੀ, ਕੱਲ੍ਹ ਨੂੰ ਹੋਰ ਵੀ ਵੱਡੀਆਂ ਘਟਨਾਵਾਂ ਵਾਪਰ ਸਕਦੀਆਂ। ਤੁਸੀਂ ਸੋਸ਼ਲ ਮੀਡੀਆ ਦੇਖਿਆ ਵੀ ਹੈ ਕਿ ਅੱਜ ਕੱਲ੍ਹ ਛੋਟੇ ਛੋਟੇ ਸਟੂਡੈਂਟਸ ਜਿਹੜੇ ਹੈਗੇ ਨੇ ਦਸਵੀਂ ਬਾਰ੍ਹਵੀਂ ਜਮਾਤ ਦੇ, ਥੋੜ੍ਹੀ ਥੋੜ੍ਹੀ ਗੱਲਾਂ ਤੇ ਲੜ ਪੈਂਦੇ ਨੇ। ਉਹ ਛੋਟੇ ਛੋਟੇ ਝਗੜੇ ਜਿਹੜੇ ਕਿਸ ਤਰ੍ਹਾਂ ਖੂਨੀ ਹਾਦਸਿਆਂ ਦੇ ਵਿੱਚ, ਖੂਨੀ ਝਗੜਿਆਂ ਦੇ ਵਿੱਚ ਬਦਲ ਗਏ ਨੇ। ਸੋਸ਼ਲ ਮੀਡੀਆ ਤੇ ਅਜਿਹੀਆਂ ਘਟਨਾਵਾਂ ਬਹੁਤ ਤੁਸੀਂ ਦੇਖਿਆ ਨੇ। ਪਰਿਵਾਰ ਨੇ ਵੀ ਦੋਸ਼ ਲਾਇਆ ਸੀ ਕਿ ਘਟਨਾ ਤੋਂ ਬਾਅਦ ਕਰੀਬ ਪੰਦਰਾਂ ਮਿੰਟ ਤੱਕ ਕਾਲਜ ਦਾ ਗੇਟ ਜਿਹੜਾ ਬੰਦ ਰੱਖਿਆ ਗਿਆ ਸੀਗਾ। ਸੂਚਨਾ ਮਿਲਦੇ ਪੁਲਿਸ ਫੋਰਸ ਮੌਕੇ ਤੇ ਪਹੁੰਚੀ। ਪੁਲਿਸ ਨੇ ਕਲਾਸਰੂਮ 'ਚ ਲੱਗੇ ਸਾਰੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਜ਼ਬਤ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਤਾਂ ਜਾਂਚ ਕਰਨ ਤੋਂ ਬਾਅਦ ਹੁਣ ਤੱਕ ਦਾ ਜਿਹੜਾ ਮਾਮਲਾ ਸੀ ਕਿ ਹੁਣ ਅ, ਨਾ ਸੰਦੀਪ ਕੌਰ ਇਸ ਦੁਨੀਆ ਦੇ ਵਿੱਚ ਰਹੀ ਤੇ ਨਾ ਹੀ ਪ੍ਰਿੰਸ ਰਾਜ ਇਸ ਦੁਨੀਆ ਦੇ ਵਿੱਚ ਰਿਹਾ, ਪਰ ਦੋ ਘਰ ਦੇ ਅ, ਜਿਹੜੇ ਪੁੱਤ ਸੀਗੇ ਜਾਂ ਅ, ਬੇਟੀ ਸੀ, ਉਹ ਜ਼ਰੂਰ ਨਹੀਂ ਰਹੇ ਤੇ ਘਰਾਂ ਦੇ ਵਿੱਚ ਮਾਤਮ ਦਾ ਮਾਹੌਲ ਜ਼ਰੂਰ ਬਣ ਗਿਆ। ਫਿਲਹਾਲ ਤੁਸੀਂ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।